PUNJAB LIVE 88 channel ਤੇ ਤੁਹਾਡਾ ਸਵਾਗਤ ਆ। NRI ਸੰਗਤਾਂ ਵੱਲੋਂ ਆਪਣੀ ਨੇਕ ਕਮਾਈ ਦਾ ਭੇਜੇ ਦਸਵੰਧ ਨਾਲ ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਵੱਲੋਂ ਮਹੀਨਾਵਾਰ ਵੰਡ ਸਮਾਰੋਹ ਦੌਰਾਨ 48 ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮਹੀਨੇ ਦੀ ਸੇਵਾ ਡਾਕਟਰ ਲਖਵਿੰਦਰ ਸਿੰਘ ਜੀ ਪੈਰਿਸ, ਸਰਦਾਰ ਰਣਜੋਧ ਸਿੰਘ ਜੀ ਪੈਰਿਸ, ਸਰਦਾਰ ਹਰਦੀਪ ਸਿੰਘ ਜੀ ਪੈਰਿਸ, ਸਰਦਾਰ ਪ੍ਰੀਤ ਪੈਰਿਸ, ਸਰਦਾਰ ਮਿੰਟੂ ਪਹਿਲਵਾਨ ਪੈਰਿਸ, ਸ੍ਰੀ ਅਸ਼ੋਕ ਮਸੀਹ ਜੀ ਪੈਰਿਸ, ਗੋਪੀ ਕੈਂਡੀ ਹੈਪੀ ਪੈਰਿਸ ਆਦਿ ਵੱਲੋਂ ਸੇਵਾ ਭੇਜੀ ਗਈ। ਇਸ ਮੌਕੇ ਤੇ ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਦੇ ਮੁੱਖ ਸੇਵਾਦਾਰ ਭਾਈ ਰਜਿੰਦਰ ਸਿੰਘ ਨੇ ਦੱਸਿਆ ਕਿ ਸਰਦਾਰ ਮਨਜੀਤ ਸਿੰਘ ਪੈਰਿਸ ਦੀ ਪ੍ਰੇਰਣਾ ਸਦਕਾ ਪੈਰਿਸ ਦੀਆਂ ਨਾਨਕ ਨਾਮ ਲੇਵਾ ਸੰਗਤਾਂ ਆਪਣੀ ਨੇਕ ਕਮਾਈ ਦਾ ਦਸਵੰਧ ਭੇਜਦੇ ਹਨ, ਜਿਸ ਨਾਲ ਲੋੜਵੰਦ ਪਰਿਵਾਰਾਂ ਨੂੰ ਮਹੀਨਾਵਾਰ ਰਾਸ਼ਨ ਦੇਣ ਤੋਂ ਇਲਾਵਾ ਮਨੁੱਖਤਾ ਦੇ ਭਲੇ ਲਈ ਕਈ ਪ੍ਰਕਾਰ ਦੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਹਨ, ਜਦ ਕਿ ਲੋੜਵੰਦ ਹੋਣਹਾਰ ਵਿਦਿਆਰਥੀਆਂ ਦੀਆਂ ਫੀਸਾਂ ਸਮੇਤ ਬੇਸਹਾਰਾ ਮਰੀਜ਼ਾਂ ਦਾ ਮੁਫਤ ਇਲਾਜ ਕਰਵਾਉਣ ਅਤੇ ਹੋਰ ਅਨੇਕ ਪ੍ਰਕਾਰ ਦੇ ਲੋਕ ਭਲਾਈ ਕੰਮ ਕੀਤੇ ਜਾਂਦੇ ਹਨ, ਜਦ ਕਿ ਲੜਕੀਆਂ ਨੂੰ ਹੁਨਰਮੰਦ ਬਣਾਉਣ ਲਈ ਮੁਫਤ ਸਿਲਾਈ ਸਿਖਲਾਈ ਸੈਂਟਰ ਖੋਲ੍ਹਣ ਦੀ ਤਜਵੀਜ਼ ਤੇ ਵਿਚਾਰ ਹੋਇਆ ਅਤੇ ਜਲਦ ਹੀ ਮੁਫਤ ਸਿਲਾਈ ਸਿਖਲਾਈ ਸੈਂਟਰ ਖੋਲ੍ਹਿਆ ਜਾਵੇਗਾ। ਰਾਸ਼ਨ ਪ੍ਰਾਪਤ ਕਰਨ ਵਾਲੇ ਲੋੜਵੰਦ ਪਰਿਵਾਰਾਂ ਨੇ ਰਾਸ਼ਨ ਦੀ ਸੇਵਾ ਕਰਨ ਵਾਲੇ NRI ਵੀਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਜੇਕਰ ਸ਼ਹੀਦ ਬਾਬਾ ਦੀਪ ਸਿੰਘ ਚੈਰੀਟੇਬਲ ਸੁਸਾਇਟੀ ਗੁਰਦਾਸਪੁਰ ਦੇ ਪ੍ਰਬੰਧਾਂ ਅਧੀਨ ਮੁਫਤ ਸਿਲਾਈ ਸਿਖਲਾਈ ਸੈਂਟਰ ਸ਼ੁਰੂ ਹੁੰਦੇ ਹਨ ਤਾਂ ਉਹ ਹੁਨਰਮੰਦ ਬਣਨ ਨੂੰ ਪਹਿਲ ਦੇਣਗੇ ਅਤੇ ਖੁਦ ਕਮਾਈ ਕਰਕੇ ਆਤਮ ਨਿਰਭਰ ਬਣਨਗੇ। ਇਸ ਮੌਕੇ ਤੇ ਮੁੱਖ ਸੇਵਾਦਾਰ ਰਜਿੰਦਰ ਸਿੰਘ ਤੋਂ ਇਲਾਵਾ ਸਰਦਾਰ ਨਿਰਮਲ ਸਿੰਘ, ਰਜਿੰਦਰ ਕੁਮਾਰ, ਰਾਜੂ, ਸ੍ਰੀ ਸੁਖਮਨੀ ਸਾਹਿਬ ਸੇਵਾ ਸੁਸਾਇਟੀ ਗੁਰਦਾਸਪੁਰ ਦੇ ਬੀਬੀ ਕਵਲਜੀਤ ਕੌਰ ਤੋਂ ਇਲਾਵਾ ਹੋਰ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅਸੀਂ ਆਪ ਆਪਣੇ ਹੱਥੀਂ ਕੰਮ ਕਰਨਾ ਸ਼ੁਰੂ ਕਰ ਦਈਏ, ਆਪਾਂ ਵੀ ਆਪਣੇ ਪਰਿਵਾਰ ਦੀ ਪਾਲਣ ਪੋਸ਼ਣ ਆਪ ਕਰ ਸਕੀਏ ਆਪਣਾ। ਉਹਦੇ ਵਾਸਤੇ ਇੰਨਾ ਕਰ ਸਕਦੇ ਹਾਂ, ਅਸੀਂ ਕੋਈ ਮਸ਼ੀਨਾਂ ਸੱਤ ਅੱਠ ਲੈ ਕੇ ਖਰੀਦ ਲੈਂਦੇ ਹਾਂ, ਕੋਈ ਬੰਦਾ ਰੱਖ ਲੈਂਦੇ ਹਾਂ, ਉਹ ਤੋਂ ਕੰਮ ਸਿੱਖ ਲਓ। ਮਹੀਨਾ ਸਿੱਖੋ, 2 ਮਹੀਨੇ ਕੰਮ ਸਿੱਖੋ, ਬਾਅਦ 'ਚ ਤੁਸੀਂ ਆਪਣਾ ਕੰਮ ਕਰਨਾ ਸ਼ੁਰੂ ਕਰੋ। ਜਦੋਂ ਤੁਹਾਨੂੰ ਕੰਮ ਆ ਜਾਏਗਾ, ਲੋਕੀ ਆਲੇ ਦੁਆਲੇ ਬਥੇਰੇ ਅੱਜ ਕੱਲ੍ਹ ਬੁਟੀਕਾਂ ਵਾਲੇ ਕੰਮ ਕਰਵਾਉਂਦੇ ਨੇ, ਹਨਾ, ਅਸੀਂ ਆਪ ਕਰਵਾਉਂਦੇ ਹਾਂ ਬਾਹਰ ਲੋਕਾਂ ਨੂੰ ਕੰਮ, ਬਹੁਤ ਕੰਮ ਆ, ਪਰ ਕੰਮ ਕਰਨ ਵਾਲਾ ਬੰਦਾ ਚਾਹੀਦਾ। ਠੀਕ ਆ, ਆਪਣਾ ਤੁਸੀਂ ਕੰਮ ਸਿੱਖ ਲਓ ਤੇ ਜੇ ਆਪਾਂ ਕੋਈ ਹਫ਼ਤੇ ਦੇ ਇੱਕ ਜਾਂ 2 ਦਿਨ ਰੱਖ ਲਾਂਗੇ ਸਮਾਂ।
ਸਭ ਤੋਂ ਪਹਿਲਾਂ ਤਾਂ ਬੇਨਤੀ ਹੈ ਕਿ ਜਿਹੜੀਆਂ ਭੈਣਾਂ ਬੀਬੀਆਂ ਜਿਨ੍ਹਾਂ ਕੋਲ ਕੋਈ ਹੁਨਰ ਹੈਗਾ ਵਾ, ਉਹ ਵੀ ਆਪਣੇ ਨਾਂ 'ਤੇ ਲਿਖਾ ਸਕਦੀਆਂ। ਤੇ ਉਹਨਾਂ ਨੂੰ ਫਿਰ ਆਪਾਂ ਜੋ ਵੀ ਬਣਦਾ ਇੱਥੇ ਸਿਲਾਈ ਮਸ਼ੀਨਾਂ ਜਾਂ ਹੋਰ ਵੀ ਜੋ ਰੁਜ਼ਗਾਰ ਕਰ ਸਕਦੀਆਂ, ਤੇ ਉਹਨਾਂ ਨੂੰ ਉਹ ਚੀਜ਼ ਜਿਹੜੀ ਪੈਦਾ ਕੀਤੀ ਜਾਊਗੀ ਤੇ ਜਿਹੜਾ ਤੁਸੀਂ ਆਪ ਕਮਾ ਕੇ ਆਪਣੇ ਘਰ ਦਾ ਗੁਜ਼ਾਰਾ ਆਪ ਕਰ ਸਕੋ।
ਤੇ ਬਾਕੀ ਤੁਸੀਂ ਹੁਣ ਵੀ ਨਾਂ ਉਹਨਾਂ ਦੇ ਤੇ ਨੋਟ ਕਰ ਲਓ ਤੁਸੀਂ, ਜਿਹੜੇ ਵੀ ਇਹ ਮਤਲਬ ਸਿਖਾ ਸਕਦੇ ਆ ਜਾਂ ਸਿੱਖਣ ਯੋਗ ਹੈਗੀਆਂ ਵਾ, ਤੇ ਉਹ ਆਪਣੇ ਨਾਂ ਲਿਖਾ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਫਿਰ ਜਿਹੜਾ ਮਹੀਨਾਵਾਰ ਰਾਸ਼ਨ ਆ, ਉਹ ਵੰਡਿਆ ਜਾ ਰਿਹਾ, ਉਹਦਾ ਸਮਾਗਮ ਕੀਤਾ ਜਾ ਰਿਹਾ। ਸਾਡੇ ਜਿਹੜੇ ਬਾਹਰ ਸੱਜਣ ਬੈਠੇ ਆ, ਉਹਨਾਂ ਦੀ ਬਹੁਤ ਸਖਤ ਮਿਹਨਤ ਹੈਗੀ ਆ, ਬੜੀ ਮਿਹਨਤ ਕਰਦੇ ਆ। ਉਹਨਾਂ ਕੋਲ ਇੰਨਾ ਟਾਈਮ ਹੀ ਹੈ ਨਹੀਂ ਕਿ ਮਤਲਬ ਵੀ ਕਿਸੇ ਨਾਲ 2 ਮਿੰਟ ਫੋਨ ਤੇ ਵੀ ਗੱਲ ਕਰਨੀ ਆ ਤੇ ਉਹ ਫਟਾਫਟ ਗੱਲ ਕਰਕੇ ਕੱਟਣ ਦੀ ਕਰਦੇ ਆ। ਉਹ ਬੜੇ ਚਿੰਤਤ ਹੈਗੇ ਆ ਕਿ ਸਾਡਾ ਜਿਹੜਾ ਪੰਜਾਬ ਆ, ਇੱਕ ਖੁਸ਼ਹਾਲ ਪੰਜਾਬ ਹੋਣਾ ਚਾਹੀਦਾ ਵਾ, ਇੱਕ ਸਿਹਤਮੰਦ ਪੰਜਾਬ ਹੋਣਾ ਚਾਹੀਦਾ। ਉਹਨਾਂ ਨੇ ਗੁਰੂ ਨਾਨਕ ਦੇਵ ਜੀ ਬਾਣੀ ਤੋਂ ਸਿੱਖਿਆ ਲੈ ਕੇ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਰਕੇ ਤੇ ਤੁਹਾਡੇ ਵਾਸਤੇ ਰਾਸ਼ਨ ਦੀ ਸੇਵਾ ਕਰ ਰਹੇ ਆ। ਰਾਸ਼ਨ ਦੀ ਸੇਵਾ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਸੇਵਾਵਾਂ ਕਰ ਰਹੇ ਆ। ਅੱਜ ਦੀ ਜਿਹੜੀ ਇਹ ਸੇਵਾ ਹੈਗੀ ਆ, ਮੁੱਖ ਸੇਵਾਦਾਰ ਡਾਕਟਰ ਲਖਵਿੰਦਰ ਸਿੰਘ ਜੀ, ਰਣਜੋਤ ਸਿੰਘ ਜੀ, ਕੈਂਡੀ, ਗੋਪੀ ਹੈਪੀ, ਮਿੰਟੂ ਭਲਵਾਨ, ਅਸ਼ੋਕ ਮਸੀਹ ਜੀ, ਪ੍ਰੀਤ ਹੈਪੀ, ਹੈਪੀ ਰਾਮਾ ਮੰਡੀ ਆਦਿ ਵੱਲੋਂ ਜਿਹੜੀ ਸੇਵਾਵਾਂ ਭੇਜੀਆਂ ਗਈਆਂ ਵਾ। ਤੇ ਉਹਨਾਂ ਦਾ ਇਹ ਕਹਿਣਾ ਵਾ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਵਾ, ਮਾਈ ਭਾਗੋ ਦਾ ਮਤਲਬ ਵਾਰਸ ਹੈਗੀਆਂ ਨੇ। ਮਾਈ ਭਾਗੋ ਦਾ ਤੁਹਾਨੂੰ ਮੈਂ ਛੋਟੀ ਜਿਹੀ ਦੱਸ ਦਿੰਦਾ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਨੂੰ ਲੋੜ ਪਈ ਤਾਂ ਜਿਹੜੇ 40 ਮੁਕਤੇ ਸੀਗੇ, ਉਹ ਵਿਧਾਵਾ ਲਿਖ ਕੇ ਦੇ ਆਏ ਤੇ ਮਾਈ ਭਾਗੋ ਨੇ ਉਹਨਾਂ ਨੂੰ ਕਿਹਾ ਸੀ ਕਿ ਮੈਂ ਜਾਨੀ ਆ। ਉਹ ਗਏ ਤੇ ਉਹਨਾਂ ਨੇ ਜਾ ਕੇ ਅੱਜ ਵੀ ਉਹਨਾਂ ਦਾ ਜਿਹੜਾ ਨਾਮ ਆ ਇਤਿਹਾਸ ਹੈਗਾ। ਉਹ ਕਹਿੰਦੇ ਆ ਕਿ ਤੁਹਾਨੂੰ ਜਿਹੜਾ ਮਹੀਨਾਵਾਰ ਅਸੀਂ ਰਾਸ਼ਨ ਦਿੱਤਾ ਜਾਂਦਾ, ਇਹ ਰਾਸ਼ਨ ਤੋਂ ਇਲਾਵਾ ਜੇ ਤੁਹਾਨੂੰ ਅਸੀਂ ਹੁਨਰਮੰਦ ਬਣਾਇਆ ਜਾਵੇ, ਕੋਈ ਸਿਲਾਈ ਮਸ਼ੀਨ ਸਿਖਾਈ ਜਾਵੇ, ਕੋਈ ਕਢਾਈ ਦਾ ਕੀਤਾ ਜਾਵੇ, ਉਹਦੇ ਕਰਕੇ ਤੁਸੀਂ ਜਿਹੜਾ ਆਪਣਾ ਜਿਹੜਾ ਘਰ ਦਾ ਜਿੰਨਾ ਵੀ ਬੋਝ ਆ ਤੁਸੀਂ ਆਪ ਚੁੱਕ ਸਕਦੇ ਆ ਜੀ। ਠੀਕ ਹੈ ਜੀ। ਤੇ ਇਹਦੇ ਸਬੰਧ 'ਚ ਅਸੀਂ ਤੁਹਾਡੇ ਨਾਲ ਵਿਚਾਰ ਕੀਤਾ ਵਾ, ਅਗਲੇ ਕੁਝ ਦਿਨਾਂ 'ਚ ਅਸੀਂ ਇੱਕ ਸਿਲਾਈ ਸੈਂਟਰ ਖੋਲ੍ਹ ਕੇ ਦਿਆਂਗੇ ਤੇ ਤੁਹਾਡੇ ਵਿੱਚੋਂ ਹੀ ਸਾਡੀ ਜਿਹੜੀ ਕੋਈ ਧੀ ਭੈਣ ਹੋਏਗੀ ਸਿਖਾਲਣ ਯੋਗ, ਉਹ ਸਿਖਾਏਗੀ। ਜਿਹੜੀ ਉਹਦੀ ਸਿਖਲਾਈ ਦਾ ਜਿੰਨਾ ਵੀ ਉਹਦਾ ਜੋ ਵੀ ਮਾਣ ਭੱਤਾ ਹੋਏਗਾ, ਸੰਸਥਾ ਵੱਲੋਂ ਦਿੱਤਾ ਜਾਏਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।